ਆ ਸੰਜੀ ਜੀ ਕੀ ਸਮੱਸਿਆ ਕੀ ਆ ਜੀ ਸਾਡਾ ਤਾਂ ਸੈਲਰੀ ਨਹੀਂ ਮਿਲੀ ਜੀ ਹਜੇ 2 ਮਹੀਨੇ ਹੋ ਗਏ ਸੈਲਰੀ ਨੂੰ ਲੈ ਇਹਨੂੰ ਉਹ ਨਾ ਹੁਣ ਦੇਣ ਦਾ ਕੋਈ ਕਹਿ ਰਹੇ ਨੇ ਲਾਰੇ ਜੇ ਲਾਈ ਜਾਂਦੇ ਨੇ ਕਹਿੰਦੇ ਕਿ ਅੱਜ ਦੇ ਦਾਂਗੇ ਕੱਲ ਦੇ ਦਾਂਗੇ ਹੁਣ ਹਫਤਾ ਹੋ ਗਿਆ ਕਹਿੰਦੇ ਜੀ ਕਿ ਬੁੱਧਵਾਰ ਨੂੰ ਦੇ ਦਾਂਗੇ ਬੁੱਧਵਾਰ ਨੂੰ ਵੀ ਨਹੀਂ ਆਇਆ ਸ਼ੁੱਕਰਵਾਰ ਆ ਗਿਆ ਹੁਣ ਕਹਿੰਦੇ ਫੇਰ ਸੋਮਵਾਰ ਨੂੰ ਦਵਾਂਗੇ ਹੁਣ ਫੈਕਟਰੀ ਜਲਦੀ ਹੀ ਕਿ ਬੰਦ ਹੋ ਗਈ ਹਾਂ ਜੀ ਇਹ ਤਾਂ ਬੰਦ ਹੋ ਗਈ ਹੁਣ ਲੈ ਨਾ ਪਾਵਰ ਆ ਰਹੀ ਹੈ ਕਲੋਨੀ ਵਾਲੇ ਬੰਦੇ 20 25 ਅੰਦਰ ਰਹਿੰਦੇ ਨੇ ਉਹਨਾਂ ਨੂੰ ਨਾ ਪਾਵਰ ਆ ਨਾ ਖਾਣ ਨੂੰ ਕੰਟੀਨ ਵਾਲੇ ਨੂੰ ਵੀ ਪੈਸੇ ਨਹੀਂ ਮਿਲੇ ਹੁਣ ਬੰ ਅਜਾ ਕਲੋਨੀ 'ਚ ਰਹਨੇ ਹੀ ਫੂਡੋਂ ਕਿੱਧਰੋਂ ਚੱਲਦਾ ਫਿਰ ਕਿੱਥੇ ਚੱਲਦਾ ਜੀ ਉੱਥੇ ਡੀਜੀ ਚੱਲਦੀ ਸੀ ਉਹਦੇ ਵੀ ਪਾਵਰ ਖਤਮ ਹੋ ਗਿਆ ਟੇਲ ਖਤਮ ਹੋ ਗਿਆ ਅੱਛਾ ਤਾਂ ਹੀ ਤਾਂ ਖੜੇ ਆ ਜੀ ਉਹਰੇ ਰੋਟੀ ਪਾਣੀ ਕਿੱਥੋਂ ਮਿਲਦਾ ਫਿਰ ਹੁਣ ਉਹ ਕਦੇ-ਕਦੇ ਕੰਟੀਨ ਵਾਲਾ ਬੁਲਾ ਦਿੰਦਾ ਜੀ ਤਾਂ ਠੀਕ ਆ ਨਹੀਂ ਤਾਂ ਭੁੱਖੇ ਰਹਿੰਦੇ ਕਿ ਖਾ ਕੇ ਨਹੀਂ ਰਹਿੰਦੀ ਨੋਟੀ ਆ ਮੇਰੀ ਤਾਂ 35000 ਰੈਂਦੀ ਆ ਜੀ 35000 ਕਿੰਨੇ ਮੁਲਾਜ਼ਮ ਅੰਦਰ ਕੰਮ ਕਰਦੇ ਆ ਅੰਦਰ ਤਾਂ ਕਰਦੇ 100-150 ਹੈਗੇ ਜੀ ਸਭੀ ਖਾਣਾ ਰੈਂਦੀ ਆ ਸਾਰਿਆਂ ਦੀ ਰਹਿੰਦੀ ਆ ਜੀ ਹਾਂਜੀ ਦਰਸ਼ਕੋ ਨਾ ਜੀ ਮੇਰਾ ਅੱਛਾ ਜੀ ਊर्जा ਕੰਪਨੀ ਕੰਮ ਕਰਦੇ ਆ ਜੀ ਊर्जा ਕਿੱਥੇ ਕਾ ਜੀ ਇਹ ਊर्जा ਪਟਿਆਾਂ ਚ ਅੱਜ ਕੀ ਪ੍ਰੋਬਲਮ ਸਮੱਸਿਆ ਕੀ ਹੈ ਤੁਹਾਨੂੰ ਸਾਡੀ ਪੇਮੈਂਟ ਨਹੀਂ ਪਾ ਰਹੇ ਦੋ ਦਮਹੀਨੇ ਪੇਮੈਂਟ ਸਾਡੀ ਖੜੀ ਹੈ ਜੀ ਪੇਮੈਂਟ ਨਹੀਂ ਪਾ ਰਹੇ ਸਾਡੀ ਕੀ ਕਾਹੀ ਪੇਮੈਂਟ ਹੈਗਾ ਹੀ ਤੁਹਾਡੀ ਤੁਸੀਂ ਝੂਠੇ ਕਰ ਰਹੇ ਹੋ ਨੇੜੂ ਕੀ ਕਰ ਰਹੇ ਆ ਸਾਡੀ ਉਹ ਵਾਲੀ ਪਾ ਨਹੀਂ ਰਹੇ ਅੰਦਰ ਤੁਸੀਂ ਮਜ਼ਦੂਰੀ ਕਰਦੇ ਹੋ ਅੰਦਰ ਕੀ ਕੰਮ ਕਰਦੇ ਹੋ ਅਸੀਂ ਮਸ਼ੀਨਾਂ ਚਲਾ ਰਹੇ ਆ ਜੀ ਮਸ਼ੀਨਾਂ ਚਲਾ ਰਹੇ ਕਾਦੀ ਮਸ਼ੀਨਾਂ ਚੱਲਦੀਆਂ ਅੰਦਰ ਕਾਟਿੰਗ ਚਲਾ ਰਹੇ ਹੈਗੇ ਕਾਟਿੰਗ ਹਾਂ ਜੀ ਕੀ ਕਹਿੰਦੇ ਕੀ ਹੁਣ ਤਰਖਾਦ ਸਾਡੀ ਵੀ ਪੇਮੈਂਟ ਪਾ ਨਹੀਂ ਦੋ ਮਹੀਨੇ ਹੋ ਗਏ ਸਾਨੂੰ ਸਾਡੇ ਮਕ ਕਿੰਨੀ ਪੇਮੈਂਟ ਹੈ ਤੁਹਾਡੀ ਜੀ ਸਾਡੇ ਹੈਗੇ ਨਾਮ ਨੂੰ ਦੱਸਦਾ ਛੱਡ ਕੇ ਉਹ ਤੁਹਾਡੀ ਬਣੀ ਵੀ ਹੈ ਜੀ ਇੱਕ ਇੱਕ ਮਹੀਨੇ ਦੀ ਹੈ ਜੀ ਕੀ ਕਹਿੰਦੇ ਕੀ ਕਾਰਨ ਕੀ ਆ ਮੱਖੋਂ ਚੱਕਦੇ ਨਹੀਂ ਹੈਗੇ ਸਾਡੇ ਕਦੇ ਪਹਿਨ ਸੋਮਵਾਰ ਮੰਗੋ ਰੱਖਿਆ ਇਹਨੂੰ ਹੁਣ ਮੁੜ ਕੇ ਨਾਲ ਫੋਨ ਚੱਕਦੇ ਆਂ ਜੀ ਬਾਸ ਤੇ ਫੈਕਟਰੀ ਚੱਲਦੀ ਹੈ ਕਿ ਬੰਦ ਹੋ ਗਈ ਜੀ ਨਹੀਂ ਬੰਦ ਕਰੀ ਵਜੋਂ ਫੈਕਟਰੀ ਬੰਦ ਕਰੀ ਹਾਂ ਜੀ ਕੀ ਕੱਲ ਫੈਕਟਰੀ ਬੰਦ ਕਿਉਂ ਹੋ ਗਈ ਕੋਈ ਪਤਾ ਨਹੀਂ ਹਲੇ ਕੀ ਆ ਦੱਸਦੇ ਕੁਝ ਨਹੀਂ ਹੈਗੇ ਸਾਡੇ ਠੀਕ ਤੁਸੀਂ ਸੁਪਰਵਾਈਜ਼ਰ ਹੋ ਨੇ ਜੀ ਜੀ ਕੀ ਮਾਮਲਾ ਕੀ ਆ ਬੋਲਾ ਬਾਹਰ ਬੜਾ ਜੇ ਬੈਠੇ ਨੇ ਤੁਹਾਨੂੰ ਖਾਣ ਨਹੀਂ ਮਿਲ ਰਿਹਾ ਇਸ ਕਰਕੇ ਆ ਜੀ ਅਸਲ ਦੇ ਵਿੱਚ ਥੋੜਾ ਜਿਹਾ ਰੈ ਤੇ ਉਹਦੇ ਕਰਕੇ ਥੋੜੀ ਜਿਹੀ ਫੈਕਟਰੀ ক্লোਜ਼ ਕੀਤੀ ਆ ਡੈਕਟਰੀ ਚੱਲੇਗੀ ਤੇ ਸਾਰਿਆਂ ਦੀ ਬੌਜੀ ਦੇ ਨਾਲ ਗੱਲ ਹੋਈ ਸੀ ਉਹ ਕਹਿੰਦੇ ਵੀ ਸੋਮਵਾਰ ਮੰਗਲਵਾਰ ਸਾਰਿਆਂ ਦੀ ਤਨਖਾਹ ਪੈ ਗਈ ਠੀਕ ਹੈ ਇਹ ਜੀ ਫੈਕਟਰੀ ਬੰਦ ਹੋ ਗਈ ਕੀ ਆ ਕੋਈ ਜਲਦ ਹੋਤਾ ਪਤਾ ਚੱਲੇਗਾ ਤਦ ਤੱਕ ਇਹ ਮੰਦਾ ਚੱਲ ਰਿਆ ਜੀ ਉਹਦੇ ਕਰਕੇ ਆ ਕਿੰਨੇ ਪਲਾਜ਼ਮ ਕੰਮ ਕਰਦੇ ਹੰਤਾ ਦੱਸ ਦੋ ਜੀ ਇਹ ਤਾਂ ਨਹੀਂ ਕੋਈ ਅੰਦਾਜ਼ਾ 100 ਕਦੇ ਕਿ ਲਾਈਨ ਹੋਏਗਾ ਜੇ ਅੰਦਰ ਬੜਾ ਜਿਹੜੇ ਹੈਵੀ ਕਲੋਨੀਆ ਚੋਂ ਨੇ ਬਿਜਲੀ ਪਾਣੀ ਵੀ ਹੈ ਨਹੀਂ ਅੰਦਰ ਦਿੱਕਤ ਆ ਕੋਈ ਨਾ ਕੀ ਤਾਂ ਜੀ ਅੰਦਰ ਦੇ ਲੋਕੀ ਜੀ ਆਉਂਦੇ ਕਲੋਨੀ ਵਾਲੇ ਹੈਗਾ ਥੋੜੀ ਜਿਹਾ ਬੰਦੇ ਆ ਉਹਨਾਂ ਕੋਲ ਬਿਜਲੀ ਪਾਣੀ ਹੈ ਨਹੀਂ ਅੰਦਰ ਹਲੇ ਨਹੀਂ ਜੀ ਹਲੇ ਬਿਜਲੀ ਪਾਣੀ ਦੇ ਬਿਨਾ ਬੈਠੇ ਬਚਾਰੇ ਨਹੀਂ ਪਾਣੀ ਦਾ ਆਪਦਾ ਇੰਤਜ਼ਾਮ ਹੁੰਦਾ ਡੀਜੀ ਚਲਾਉਨੇ ਆ ਸੀ ਅੱਛਾ ਹਾਂ ਦੋ ਟਾਈਮ ਡੀਜੀ ਦਾ ਸਵੇਰੇ ਚੱਲਦਾ ਸ਼ਾਮ ਨੂੰ ਬਿਜਲੀ ਬਿਜਲੀ ਦੀ ਲਾਈਟ ਚੱਲ ਅੱਛਾ ਰੋਟੀ ਪਾਣੀ ਦਾ ਕਰਨ ਨੂੰ ਕੱਥਾ ਦੇ ਰੋਟੀ ਪਾਣੀ ਤਾਂ ਕੈਂਟੀਨ ਚੱਲਦੀ ਹੈ ਜੀ ਕੈਂਟੀਨ ਚੱਲਦੀ ਜੀ ਪਤਰਾ ਜੀ ਉਹ ਦੀ ਸਵਾਹ ਵਾਲੀ ਫੈਕਟਰੀ ਜੀ ਆ ਬਸ ਮੰਡੇ ਤੋਂ ਮੰਡੇ ਜੀ ਹਾਂ ਬਾਬਾ ਜੂ ਕੀ ਮੰਡੇ ਤੋਂ ਜੀ ਹਾਂ ਜੀ ਸੋਮਰ ਮੰਗਲਵਾਰ ਬਾਉ ਜੀ ਨਾਲ ਗੱਲ ਹੋਈ ਹੈ ਜੀ ਹਾਂ ਤਰਫਾ ਮਿਲ ਜਾਈਗੀ